ਆ ਦੇਖਿਓ ਫਰੈਂਡ, ਰਾਤ ਦੇ ਵੱਜ ਗਏ ਆ ਸਾਢੇ ਦਸ, ਆਪਾਂ ਸੌਂ ਗਏ ਸੀ। ਮੈਂ ਤੇ ਸਾਡੀ ਲੱਤਾਂ ਤੋਂ ਕੋਈ ਚੀਜ਼ ਨਹੀਂ ਗਈ। ਪਹਿਲਾਂ ਇਹ ਸੁੱਤੇ, ਕਹਿੰਦੇ ਮੇਰੇ ਤੋਂ ਅੱਜ ਦੋ ਤਿੰਨ ਵਾਰੀ ਕੋਈ ਲੰਘਿਆ। ਮੈਂ ਉਤਰਾ ਮਾਰੀ ਜਾਂਦੇ ਨੇ ਗੱਲਾਂ, ਆਪਣੇ ਅੰਦਰੋਂ ਕੀ ਲੰਘਣਾ। ਫਿਰ ਲਾਈਟ ਜਗਾਤੀ ਕਮਰੇ ਦੀ ਤੇ ਬੈੱਡ ਤੇ ਸੁੱਤੇ ਸੀ।
ਮੈਂ ਰੱਖੀ ਬਾਹਰ ਨੂੰ।
ਤੇ ਫਿਰ ਮੈਂ ਵੀ ਕੰਬਲ ਲੈ ਕੇ ਤੇ ਮੇਰਾ ਬੇਟਾ ਅੰਸ਼ ਪਿਆ ਲਾਗੇ, ਮੇਰੀ ਲੱਤ ਥਾਣੀ ਵੀ ਕੁਝ ਲੰਘਿਆ। ਮੈਂ ਤੇ ਮੁੜ ਕੇ ਉੱਠੀ, ਮੈਂ ਕੀ ਲੰਘ ਗਿਆ। ਹਾਂ, ਸੋ ਜਾ ਸੋ ਜਾ, ਪਾਣੀ ਦੇਣੀ ਪੁੱਤ। ਮੁੜ ਕੇ ਉੱਠੀ ਤੇ ਵੇਖਿਆ ਚੂਹੀ, ਤੇ ਸਾਡੇ ਘਰ ਤੇ ਕਦੀ ਚੂਹੀ ਆਈ ਨਹੀਂ, ਤੇ ਹੁਣ ਕੰਮ ਸਫਾਈ ਵੀ ਸਾਰੇ ਕੀਤੀ, ਇਹ ਕਿੱਥੋਂ ਆ ਗਈ? ਹੁਣ ਫੜਨ ਡਏ ਨੇ। ਅਲਾ ਪੁੱਤ ਪਾਣੀ। ਉਹ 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 ਚਲ ਗਈ ਜੇ ਇੱਧਰ ਤੁਹਾਡੇ ਦੀਵਾਨ ਬੈਠ ਥੱਲੇ, ਮੈਂ ਦੇਖੀ ਜਾਂਦੀ ਇੱਧਰ ਚਲ ਗਈ ਜੇ, ਮੈਂ ਤੇ ਡਰ ਗਈ।
ਦੇਖਿਓ, ਧਿਆਨ ਰੱਖੀ, ਇੱਥੋਂ ਨਾ ਵੜ।
ਆਹੋ ਆਹੋ, ਸਾਡੇ ਬੈੱਡ ਤੇ ਨਾ ਆ ਜੇ, ਸਾਡੇ ਸੋਫੇ ਵਾਲੇ ਅੰਦਰ ਨਾ ਨਾਲੇ ਚੱਲ ਜੇ। ਹੈਗੀ ਹੈ ਲੱਭੀ ਜੇ? ਹਾਂ, ਮੇਰੇ ਤੇ ਨਾ ਚੜ ਜੇ।
ਚੜ੍ਹਦੀ ਨਹੀਂ ਹੋਣੀ ਯਾਰ, ਡਰੀ ਪਈ
ਹਾਂ, ਉਹਦੇ ਵਿਚਾਰੀ ਅੰਸ਼ ਆਪ ਡਰੀ ਪਈ ਹੈ, ਮੇਰੇ ਅੰਸ਼ ਤੇ ਨਾ ਚੜ ਜੇ। ਮੇਰਾ ਅੰਸ਼ਾ ਸੁੱਤੀ ਆ, ਚਲਾ ਨਿਆਣਾ ਥੱਕ। ਅੰਸ਼ ਦਾ ਧਿਆਨ ਹੀ ਮੇਰੇ ਅੰਸ਼ ਵੱਲ ਨਹੀਂ ਮੈਂ ਆਉਣ ਦਿੰਦੀ। ਮਾਂ ਦੇ ਹੁੰਦਿਆਂ ਨੀ ਪਤਾ ਤੇਰੇ ਕੋਲ ਨਹੀਂ ਆਉਣ ਦਿੰਦੀ। ਪਾਪਾ ਤੇਰੇ ਨੂੰ ਇਹੋ ਲੱਗਦਾ ਰਿਹਾ ਛਿਪਕਲੀ ਸਤਾਉਣ ਡਈ ਹਰੇ। ਨਿਆਣਾ ਵੀ ਡਰੀ ਜਾਂਦਾ ਪੁੱਤ, ਨਹੀਂ ਤੈਨੂੰ ਨੀ ਕੁਛ ਕਹਿੰਦੀ। ਮੇਰੇ ਫੜ ਲਈ, ਹੋਰ ਫੜ ਲਈ ਜਦ। ਚੱਲ ਹਾਂ ਨਿਆਣਾ ਲੈ, ਤੂੰ ਵੀ ਫੜ ਲਈ। ਚੱਲ ਚੱਲ ਸੁੱਟ ਕੇ ਆਈ ਇਹਨੂੰ ਬਾਹਰ, ਉਹ ਪਾ ਗਿਆ ਬਿੱਲੀ ਦੇ ਕੋਲ। ਫੜ ਲਈ ਜੋ ਮਸਾਂ ਹੀ ਪੰਦਰਾਂ ਵੀਹਾਂ ਮਿੰਟਾਂ ਬਾਅਦ। ਗੁਰਮੇਹਰ ਨੂੰ ਜ਼ਿਆਦਾ ਸਤਾਇਆ ਸੀ, ਮੈਂ ਤੇ ਆਪ ਡਰਨ ਡਈ ਹਾਂ। ਹੁਣ ਹੁਣ ਮਾਤਾ ਦੇ ਬਿਸਤਰੇ ਤੇ ਸੁੱਟ ਦੋ।
ਮਾਤਾ ਦੇ ਨਾ ਥੋੜਾ।
ਮੰਮੀ ਤੁਹਾਡੇ ਬਿਸਤਰੇ ਸੁੱਟ ਦੇ, ਸਟੋਰ 'ਚ ਖਲਾ ਦੋ। ਆ ਗਈ ਜੀ ਤੁਹਾਡੇ ਕੋਲ ਚੂਹੀ, ਆਓ ਵੇਖੋ। ਸੁੱਟ ਕੇ ਆਈ।
ਕੱਚੀ ਨੇ ਚਾੜ ਫਿਰਨੇ।
ਗਲੀ 'ਚ ਹੀ ਛੱਡ ਦੋ ਇਹਨੂੰ। ਜਾ ਆਪਾਂ ਹੋ ਗਏ ਬਸ, ਤਾਂ ਟਾਈਮ ਕਿੰਨਾ ਹੋ ਗਿਆ? ਬਾਈ ਬਵੰਜਾ। ਠੀਕ, ਹੁਣ ਮਿਲਾਂਗੇ ਸਵੇਰੇ, ਹੁਣ ਸੋਈਏ, bye bye. Hello guys, welcome to previous vlog. ਸ਼ੁਰੂਆਤ ਕਰਦੇ ਅਸੀਂ ਆਪਾਂ ਪਿਛਲੇ ਵਲੌਗ ਤੋਂ। ਰਾਤ ਥੋੜਾ ਜਿਹਾ ਤੁਹਾਨੂੰ ਦਿਖਾਇਆ ਸੀ ਕਮਰੇ 'ਚ ਆ ਗਈ ਚੂਹੀ, ਜਿੰਨਾ ਹੋਇਆ ਥੋੜਾ ਕਮਰਾ ਉਥਲ ਪੁਥਲ। ਤੇ ਹੁਣ ਅਸੀਂ ਕਰਾਂਗੇ ਸਫਾਈ।
ਤੇ ਅੰਸ਼ ਨੂੰ ਸਕੂਲੇ ਘਲਾ ਦਿੱਤਾ ਹੈ। ਦੂਜੀ ਚਾਹ ਵੀ ਅਸੀਂ ਪੀ ਲਈ ਹੈ, ਗਲਾਸ ਸਾਡੇ ਲਾਗੇ ਪਏ ਆ, ਇਹ ਵੀ ਉੱਠ ਕੇ ਚਲੇ ਗਏ ਆ ਮੱਝਾਂ ਵੱਲ। ਤੇ ਮੈਂ ਹੁਣ ਕਰਾਂਗੀ ਅੰਦਰ ਦੀ ਕਲੀਨਿੰਗ ਤੇ ਤੁਹਾਡੇ ਨਾਲ ਕਰਦੀ ਹਾਂ ਵੀਡੀਓ ਸ਼ੇਅਰ। ਜੇ ਸਾਡੀ ਵੀਡੀਓ ਵਧੀਆ ਲੱਗਦੀ, channel subscribe, video like, share ਜ਼ਰੂਰ ਕਰਨਾ। ਤੇ ਠੀਕ ਆ, ਹੁਣ ਮੈਂ ਬੈੱਡ ਸ਼ੀਟ ਵਿਛਾਉਣੀ ਆ, ਇਹ ਖਿਲਾਰੇ ਚੱਕਦੀ ਹਾਂ, ਹਰ ਸਾਮਾਨ ਸੈੱਟ ਕਰਕੇ ਰੱਖਦੀ ਹਾਂ, ਤੁਹਾਨੂੰ ਨਾਲ ਦਿਖਾਉਂਦੀ ਹਾਂ। ਬਣੇ ਰਹੋ ਸਾਡੀ ਵੀਡੀਓ।
ਇੱਥੋਂ ਸ਼ੁਰੂ ਹੁੰਦੇ ਰੋਜ਼ ਦੇ ਕੰਮ ਕਾਰ। ਜਦੋਂ ਬੱਚਾ ਚਲੇ ਗਏ ਸਕੂਲੇ, ਬਾਹਰ ਦਾ ਇਹ ਝਾੜੂ ਲਗਾ ਕੇ ਤੇ ਸਿੱਧਾ ਆਉਣਾ ਪੈਂਦਾ ਅੰਦਰ। ਹਜੇ ਮੇਰਾ ਗੋਹੇ ਕੂੜੇ ਦਾ ਪਿਆ ਹੈ। ਇੱਕ ਸ਼ਹਿਰੋਂ ਆਈ ਕੁੜੀ ਨੂੰ ਗੋਹੇ ਦੇ ਕੰਮਾਂ ਵਿੱਚ ਲਾ ਦਿੱਤਾ ਇਹਨਾਂ ਨੇ, ਦੇਖ ਲਓ। ਮੈਂ ਸ਼ਹਿਰ ਦੀ ਹੀ, ਹੁਣ ਤਾਂ ਚੇਤਾ ਹੀ ਭੁੱਲ ਗਿਆ ਕਿ ਮੈਂ ਸ਼ਹਿਰ ਦੀ ਸੀ। ਸਭ ਵਿਅਸਤ ਹੋ ਗਏ, ਪਰ ਪਿੰਡਾਂ ਦੀ ਲਾਈਫ ਹੁਣ ਜੇ ਮੈਂ ਸੋਚਦੀ ਨਾ ਉਹਦੇ ਮੁਕਾਬਲੇ ਸ਼ਹਿਰ ਦੇ, ਹੁਣ ਮੈਨੂੰ ਪਿੰਡਾਂ ਦੀ ਬੈਸਟ ਲੱਗਦੀ ਆ। ਸੋਲਾਂ ਸਤਾਰਾਂ ਸਾਲਾਂ 'ਚ ਸ਼ਹਿਰ ਦਾ ਚੇਤਾ ਭੁੱਲ ਗਿਆ। ਆ ਲਾਈਫ ਵਧੀਆ ਬਣਦੀ। ਹੁਣ ਮੈਂ ਕਰਾਂਗੀ ਅੰਦਰ ਦੀ ਕਲੀਨਿੰਗ, ਬੈੱਡ ਸ਼ੀਟ ਵਿਛਾਵਾਂਗੀ, ਸੇਮ ਬੈੱਡ ਸ਼ੀਟ ਵਿਛਾਵਾਂਗੀ, ਨਾਲ ਕਰਾਂਗੇ ਦੀਵਾਨ ਬੈੱਡ ਵੀ ਸਾਫ਼, ਡਸਟਿੰਗ ਵਗੈਰਾ ਕਰ ਦਾਂਗੀ ਤੇ ਝਾੜੂ ਲਾਵਾਂਗੇ ਬਾਅਦ ਚੋਂ। ਆ ਦੇਖ ਸਕਦੇ ਜੀ। ਫਿਰ ਮੈਂ ਨਾ ਜਦੋਂ ਦੀਵਾਨ ਬੈੱਡ ਦੀ ਚਾਦਰ ਵਿਛਾਉਣ ਲੱਗੀ ਤੇ ਫਿਰ ਮੈਨੂੰ ਲੱਭ ਗਈ ਨਿੱਕੀ ਜਿਹੀ ਚੂਹੀ। ਮੈਨੂੰ ਹੋਇਆ ਆਇਆ ਇਹ ਆ ਕਿੱਥੋਂ ਗਈਆਂ ਸਾਡੇ ਘਰ। ਆ ਦੇਖ ਸਕਦੇ ਜੀ। ਪਹਿਲਾਂ ਮੈਂ ਸਾਰੀ ਬੈੱਡ ਸ਼ੀਟ ਵਿਛਾ ਲਾਂਗੀ। ਜੇ ਫਰੈਂਡ ਤੁਹਾਨੂੰ ਸਾਡੀ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ ਜ਼ਰੂਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ, ਪਲੀਜ਼ ਪਲੀਜ਼ ਪਲੀਜ਼। ਇੱਧਰ ਦੇਖਿਓ, ਹੁਣ ਮੈਂ ਸਾਰੀ ਕਲੀਨਿੰਗ ਕਰ ਲਈ ਹੈ, ਥੋੜ੍ਹੀ ਬਹੁਤੀ ਡਸਟਿੰਗ ਵੀ ਕਰ ਲਾਂਗੀ ਨਾਲ ਦੀ ਨਾਲ। ਫਿਰ ਨਾ ਬਾਅਦ ਚੋਂ ਘਾਲੋ ਜਿਹੀ ਹੋ ਜਾਂਦੀ ਜੇ ਅਸੀਂ ਇਹ ਝਾੜੂ ਲਾ ਕਰਾਂਗੇ, ਜੋ ਹੋ ਜੇ ਉਹ ਸਹੀ ਹੈ। ਤੇ ਹੁਣ ਮੈਂ ਕਰਾਂਗੀ ਦੀਵਾਨ ਬੈੱਡ ਦੀ। ਇੱਥੇ ਦੇਖਿਓ, ਮੈਨੂੰ ਦਿਖਾਈ ਦੇ ਪੈਣੀ ਹੈ ਛੋਟੀ ਜਿਹੀ, ਬੜੀ ਹੈਰਾਨਗੀ, ਛੋਟੀ ਚੀਜ਼ ਵੀ ਬੜੀ ਖਤਰਨਾਕ ਹੁੰਦੀ ਜੇ, ਆਪਣੇ ਲਈ ਨਹੀਂ ਸਮਾਨ ਲਈ।
ਓ ਮਰ ਜੋ, ਸਾਡੇ ਘਰ ਚੂਹੀਆਂ ਕਿੱਥੋਂ ਆ ਗਈਆਂ? ਸਾਡੇ ਘਰ ਤੇ ਹੈ ਹੀ ਨਹੀਂ। ਹਾਏ, ਇਹਨਾਂ ਤੇ ਚੀਜ਼ਾਂ ਹੋਰ। ਹਲੋ, ਫੇਰ ਲੱਭ ਗਈ ਜੇ, ਬੂਹੇ ਬੂਹੇ ਪਿੱਛੇ ਵੜੀ ਜੇ ਚੂਹੀ, ਫੇਰ ਲੱਭ ਗਈ। ਹਾਏ ਹਾਏ, ਮੈਨੂੰ ਤਾਂ ਫਿਕਰ ਪੈ ਗਿਆ, ਚੂਹੀਆਂ ਕਿੱਥੋਂ ਆਪਣੇ ਘਰ ਆ ਗਈਆਂ। ਬੂਹੇ ਪਿੱਛੇ ਵੜੀ, ਮੈਂ ਕਢਾਉਣੀ। ਕਮਰਾ ਕਰ ਲਿਆ ਸੈੱਟ, ਹੁਣ ਇੱਧਰ ਉੱਧਰ ਕਰਕੇ ਚੂਹੀ ਨੂੰ ਭਜਾ ਕੇ ਫੇਰ ਕਰਾਂਗੇ ਸਫਾਈ। ਇਹ ਬਾਹਰ ਮੰਮੀ ਦਾ ਬਿਸਤਰਾ ਚੱਕਣਾ ਸਾਰਾ, ਉਹ ਵੀ ਅੰਦਰ ਦੀ ਕਰਨੀ ਹੈ ਤੇ ਇਹਦੀ ਹੋਈ ਇੱਕ ਹਿਸਾਬ ਨਾਲ। ਤੁਹਾਡੇ ਵੱਲ ਹੀ ਆ ਗਏ ਆ ਹੁਣ, ਤੁਹਾਡੇ ਵੱਲ ਆ ਗਏ ਤੁਹਾਨੂੰ ਨਾਲੇ ਤੇ ਪਾਉਨੇ ਆ ਪੱਠਾ ਟਿੱਠਾ। ਸਾਡਾ ਥੋੜਾ ਦਿਨ ਲੇਟ ਹੀ ਚੜਦਾ, ਬਾਹਰ ਚੜ ਗਈ ਧੁੱਪ। ਤੇ ਹੁਣ ਚਲੋ ਕੋਈ ਨਹੀਂ, ਮੈਂ ਕਰਾਂ ਹੁਣ ਗੋਹੇ ਦਾ ਸਾਫ਼ ਕਿ ਜਿਹੜੀਆਂ ਮੱਝਾਂ ਬਾਹਰ ਕੱਢ ਦਈਏ, ਗੋਹਾ ਹੀ ਚੱਕ ਕੇ ਸੁੱਟ ਆਉਣਗੇ। ਤੇ ਲਾਉਣੀ ਆ ਸਟੈਂਡ ਤੇ ਦਿਖਾਉਂਦੇ ਆ ਤੁਹਾਨੂੰ, ਵਿਚਾਰੀਆਂ ਉੱਠਣ ਇਹ ਵੀ ਪੱਠੇ ਖਾਣ।
ਹੁਣ ਇੱਧਰ ਮੇਰੀ ਸ਼ਿਫਟ ਲੱਗ ਗਈ ਹੈ ਗੋਹੇ ਵਾਲੀ। ਇਹ ਵੀ ਸਾਡੀਆਂ ਸ਼ਿਫਟਾਂ ਹੀ ਆ, ਕਦੀ ਭਾਂਡਿਆਂ ਦੀ ਸ਼ਿਫਟ, ਕਦੀ ਗੋਹੇ ਦੀ ਸ਼ਿਫਟ, ਕਦੀ ਡਸਟਿੰਗ ਦੀ, ਕਦੀ ਝਾੜੂ ਪੋਚੇ ਦੀ, ਰੋਟੀਆਂ ਦੀ। ਜ਼ਰੂਰੀ ਨਹੀਂ ਕੈਨੇਡਾ 'ਚ ਸ਼ਿਫਟਾਂ ਲੱਗਦੀਆਂ, ਇੱਥੇ ਵੀ ਸਾਡੀਆਂ ਸ਼ਿਫਟਾਂ ਹੀ ਆ। ਅਤੇ ਹੁਣ ਮੈਂ ਕਰਾਂਗੀ ਗੋਹਾ ਇਕੱਠਾ ਫੌੜੇ ਨਾਲ ਅਤੇ ਬਾਅਦ 'ਚ ਲਾਵਾਂਗੀ ਝਾੜੂ। ਮੈਂ ਚੱਲ ਇਹਨਾਂ ਦੇ ਨਾ ਹੋਰ ਕਰਦਿਆਂ ਨੂੰ, ਇਹ ਡੈਡੀ ਨਾਲ ਕੰਮ ਕਰਾ ਰਹੇ ਸੀ ਅਤੇ ਮੈਂ ਇੰਨਾ ਕੁ ਕਰਦਾ, ਅਤੇ ਜਿਹੜੀਆਂ ਫਿਰ ਸਾਡੀਆਂ ਮੱਝਾਂ ਵਿਚਾਰੀਆਂ ਬਾਹਰ ਆ ਕੇ ਸਾਫ਼ ਸੁਥਰੇ ਥਾਂ 'ਤੇ ਬੈਠ ਸਕਣ, ਅਤੇ ਨਾ ਫਿਰ ਜੇ ਨਾ ਨਾ ਸਾਫ਼ ਹੋਏ ਤਾਂ ਬੈਠਦੀਆਂ ਹੀ ਨਹੀਂ ਆ। ਅਤੇ ਮੇਰਾ ਇਹ ਹੁਣ ਮੈਂ ਦਵਾ ਦਵ ਲਾ ਦਾ ਝਾੜੂ, ਇਹ ਆਉਣਗੇ ਪੱਠੇ ਪਾਉਣਗੇ। ਮੈਂ ਜ਼ਿਆਦਾ ਗੋਹੇ ਦਾ ਕੰਮ ਕਰਦੀ ਨਹੀਂ ਹੁੰਦੀ, ਮਤਲਬ ਕਿ ਪੱਠੇ ਪਾਉਣਾ, ਮੱਝਾਂ ਨੂੰ ਖੋਲ੍ਹਣਾ, ਸੰਗਲ ਬਿਲਕੁਲ ਨਹੀਂ। ਚਲਾ ਹੂੰਝ ਕੂਚ ਦਿੰਦੀ ਹਾਂ, ਇਕੱਠਾ ਕਰਤਾ ਹੂੰਝ ਦਾ, ਸੰਗਲ ਨਹੀਂ ਮੈਂ ਖੋਲ੍ਹਦੀ। ਮੈਂ ਜਿਹੜੀ ਚੀਜ਼ ਦਾ ਝੱਕ ਰੱਖ ਲਿਆ ਰੱਖ ਲਿਆ। ਅਤੇ ਮੈਨੂੰ ਕਹਿੰਦੇ ਤੂੰ ਕਰਿਆ ਕਰ ਨਾ, ਮੈਂ ਚਾਹੁੰਦੀ ਹਾਂ ਸਿਰਫ ਮੈਂ ਕਿ ਆਹ ਸਾਫ਼ ਸਫਾਈ ਉਹਨਾਂ ਦੀ ਕਰ ਦੇਣੀ, ਇਹ ਤਾਂ ਚੱਲ ਕੋਈ ਨਹੀਂ। ਇੱਥੇ ਮੈਂ ਲਾ ਰਹੀ ਹਾਂ ਹੁਣ ਝਾੜੂ ਅਤੇ ਗੋਹਾ ਕਰਦਾ ਇਕੱਠਾ, ਇਹ ਬਾਅਦ 'ਚੋਂ ਸੁੱਟ ਆਉਣਗੇ ਜਦੋਂ ਟਾਈਮ ਲੱਗੇਗਾ। ਅੱਗੇ ਗੋਹੇ ਵਾਲੀ ਆਉਂਦੀ ਸੀ ਅਤੇ ਹੁਣ ਉਹ ਹਟ ਗਈ, ਜਵਾਬ ਦੇ ਦਿੰਦੀਆਂ ਨੇ, ਪਤਾ ਨਹੀਂ ਕੀ ਗੱਲ, ਉਹ ਵੀ ਕੰਮ ਕਰਕੇ ਨਾ ਖੁਸ਼ ਨਹੀਂ ਹੈ ਅਤੇ ਇਸ ਲਈ ਆਪ ਹੀ ਕਰਨਾ ਪੈਂਦਾ ਹੈ। ਚਲੋ ਕੋਈ ਨਹੀਂ, ਜਿੱਥੇ ਇੰਨਾ ਕਰਦੇ ਵੀ ਨਾਲੇ ਸਰੀਰ ਆਪਣਾ ਰਿਸ਼ਟ ਪੁਸ਼ਟ ਵਧੀਆ ਰਹਿੰਦਾ ਹੈ। ਹੁਣ ਮੈਂ ਝਾੜੂ ਲਾ ਕੇ ਚੰਗੀ ਤਰ੍ਹਾਂ ਬਾਹਰ ਹੀ ਪਹਿਲਾਂ ਕਰਾਂਗੀ, ਜਦੋਂ ਮੱਝਾਂ ਇਹ ਬਾਹਰ ਕੱਢ ਦੇਣਗੇ ਫਿਰ ਬਾਅਦ 'ਚੋਂ ਅੰਦਰ ਦਾ ਕਰ ਆਵਾਂਗੇ। ਅਤੇ ਹੁਣ ਮੈਂ ਮੇਰਾ ਇਰਾਦਾ ਬਦਲ ਗਿਆ, ਚੱਲ ਦਲਜੀਤ ਧੋ ਹੀ ਦੇ ਤੂੰ, ਤਾਂ ਨਾ ਸੁੱਕ ਜਾਏਗਾ ਅਤੇ ਸਾਫ਼ ਹੋ ਜਾਏਗਾ, ਵਿਚਾਰੀਆਂ ਬੈਠੀਆਂ ਰਹਿਣਗੀਆਂ। ਫਿਰ ਮੈਂ ਧੋ ਦਿੱਤਾ ਸਾਰੇ। ਪਾਣੀ ਇਹ ਸਾਡਾ ਵੇਸਟ ਨਹੀਂ ਹੁੰਦਾ, ਇਹ ਨਾ ਸਮਝੋ ਮੈਂ ਪਾਣੀ ਵੇਸਟ, ਸਾਡਾ ਸਾਰਾ ਪਾਣੀ ਸਬਜ਼ੀ ਨੂੰ ਨਾਲ ਦੀ ਨਾਲ ਲੱਗੀ ਜਾਣਾ ਹੈ। ਅਤੇ ਮੈਂ ਧੋ ਕੇ ਫਿਰ ਮੇਰਾ ਇਰਾਦਾ ਬਦਲ ਗਿਆ ਕਿ ਮੰਜਾ ਧੋਤਾ, ਥੋੜ੍ਹਾ ਬਹੁਤਾ ਵਿਹੜਾ ਧੋਤਾ। ਮੈਂ ਚੱਲ ਵਿਹੜਾ ਵੀ ਇੱਕ ਵਾਰੀ ਗਿੱਲਾ ਹੋ ਜਾਏ ਤਾਂ ਆਪਣਾ ਵਧੀਆ ਹੋ ਜਾਏਗਾ। ਤਾਂ ਕਰੋ ਇੰਜੋਏ ਫਰੈਂਡ ਤੁਸੀਂ ਵੀਡੀਓ ਵੀਡੀਓ ਨੂੰ ਫੁੱਲ ਵਾਚ ਕਰਿਓ ਅਤੇ ਇਸ ਤਰ੍ਹਾਂ ਤੁਹਾਨੂੰ ਮਿਲਦੇ ਰਵਾਂਗੇ ਹੋਰ ਨਵੀਂ ਵੀਡੀਓ ਨਾਲ। ਤੁਸੀਂ ਦੱਸਿਓ ਤੁਹਾਨੂੰ ਸਾਡਾ ਲਾਈਫ ਸਟਾਈਲ ਜਿਹੜਾ ਪਿੰਡ ਦਾ ਕਿਹੋ ਜਿਹਾ ਲੱਗਦਾ ਹੈ, ਕਾਹਦਾ ਲਾਈਫ ਸਟਾਈਲ ਜੀਵਨ ਹੀ ਹੈ ਇੱਕ ਜੀ ਰਹੇ ਆ ਜਿਹੜਾ। ਅਤੇ ਹੁਣ ਮੈਂ ਜਿੱਥੇ ਜਿੱਥੇ ਪਾਣੀ ਨਹੀਂ ਨਿਕਲਦਾ ਉਹ ਝਾੜੂ ਨਾਲ ਕੱਢ ਦਾਂਗੀ। ਤਾਂ ਠੀਕ ਹੈ ਫਰੈਂਡ, ਹੁਣ ਮੇਰਾ ਧਿਆਨ ਚਾਹ ਵੱਲ ਹੈ, ਬਾਹਰ ਦੇਖਾਂ।
ਹੁਣ ਮੈਂ ਥਾਂ ਦਿੱਤਾ ਜੇ ਧੋ ਤੇ ਹੁਣ ਇਹ ਸੁੱਕ ਜਾਏਗਾ, ਮੈਂ ਕਰੀ ਝਾੜੂ ਬੋਕਰ ਫੇਰ ਦਾਂਗੀ। ਤੇ ਆ ਜਿਹੜਾ ਪਾਣੀ ਨਾ ਫਿਰ ਸਮਝੋ ਵੇਸਟ ਸਾਡੀ ਸਬਜ਼ੀ ਨੂੰ ਲੱਗ ਜਾਣਾ ਨਾਲ, ਉਧਰ ਅਸੀਂ ਨਾਲੀ ਕੱਢੀ ਹੈ, ਇਹ ਹੁਣ ਮੈਂ ਕੱਢ ਦਾਂਗੀ ਪਾਣੀ ਇੱਕ ਵਾਰੀ। ਤੇ ਠੀਕ ਹੈ ਫਰੈਂਡ, ਹੁਣ ਬਾਅਦ ਚ ਇਹ ਆਉਣਗੇ, ਡੈਡੀ ਨਾਲ ਕਰਾ ਰਹੇ ਕੰਮ ਤੇ ਬਾਅਦ ਚ ਇਹ ਕੱਪੜੇ ਇਹ ਮੱਝਾਂ ਸੱਚ ਬਾਹਰ ਕੱਢਾਂਗੇ, ਕੱਪੜਿਆਂ ਦਾ ਨਾਲ ਲਿਆ। ਆਹ ਦੇਖੋ ਜਿਹੜਾ ਪਾਣੀ ਨਾ ਨਾਲ ਹੀ ਨਾਲ ਚਲੇ ਜਾਣਾ ਉੱਧਰ। ਤੇ ਠੀਕ ਹੈ, ਦਿੱਤਾ ਧੋ ਤੇ ਮੰਜਾ ਵੀ ਮੇਰਾ ਇਰਾਦਾ ਬਦਲ ਗਿਆ, ਧੋਤਾ, ਇਹ ਪਾਣੀ ਵੀ ਇੱਧਰ ਚਲਾ। ਵਿਹੜਾ ਇੱਕ ਵਾਰੀ ਕਰਤਾ ਗਿੱਲਾ, ਐਨਾ ਐਨਾ ਕਿ ਵਿਹੜਾ ਸਾਡਾ ਪੱਕ ਜਾਏਗਾ। ਹੁਣ ਦੇਖਦੇ ਅੰਦਰ ਜਾ ਕੇ ਕੀ ਕਰਨਾ, ਸਾਗ ਆ ਚਾਟ। ਠੀਕ ਹੈ।